جی آیاں نوں، ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਬਿਲਕੁਲ। ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ ਪਿਆਰ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ ਤੇ ਹਮੇਸ਼ਾ ਏਦਾਂ ਹੀ ਹੱਸਦੇ ਵਸਦੇ ਰਹੋ। ਤੇ ਆਪਾਂ ਆਪਣੀ ਸਾਰੀ ਸੰਗਤ ਦਾ welcome ਕਰਦੇ ਹਾਂ ਜੀ ਆਪਣੇ ਚੈਨਲ
Wah Punjabi Reaction ਤੇ।
ਤੇ ਜਿੱਦਾਂ ਕਿ ਤੁਹਾਨੂੰ ਪਤਾ ਜੀ, ਆਪਾਂ ਦੇਖ ਰਹੇ ਹਾਂ ਜੀ ਕਾਮੇਡੀ ਬੁਆਏ ਦੀਆਂ ਵੀਡੀਓ, ਜਿਹੜਾ ਤੇ ਯਾਰ ਬੜੀ ਕੁੱਤੇ ਖਾਨੀ ਕਰਦਾ ਤੇ ਮਜ਼ਾ ਵੀ ਆਂਦਾ, ਹੱਸਦਾ ਤੇ ਹੱਸੋ। ਅੱਛਾ, ਆਪ ਨਹੀਂ ਹੱਸਦਾ?
ਨਹੀਂ, ਹਸਾਉਂਦਾ। ਕਦੀ ਕਦੀ ਹੱਸ ਵੀ ਲੈਂਦਾ।
<laughs> ਲੇਕਿਨ ਇਹ ਹੈ ਕਿ ਤੁਹਾਨੂੰ ਸਾਨੂੰ ਬੜਾ ਹਸਾਂਦਾ ਹੈ। ਤੇ ਏਦਾਂ ਹੀ ਆਪਾਂ ਇਹਨਾਂ ਦੀ ਇੱਕ ਹੋਰ ਵੀਡੀਓ ਵੇਖਣ ਜਾ ਰਹੇ ਹਾਂ ਤੇ ਵੇਖਦੇ ਹਾਂ ਜੀ ਇਹਦੇ ਵਿੱਚ ਕਿਹਦੀ ਕਿਹਦੀ ਕੁੱਤੇ ਖਾਨੀ ਹੁੰਦੀ ਹੈ ਤੇ ਕਿੰਨਾ ਕੁ ਹੱਸਦੇ ਆ ਆਪ ਤੇ ਤੁਹਾਨੂੰ ਵੀ ਕਿੰਨਾ ਕੁ ਹਸਾਂਦੇ ਆ। ਪਹਿਲੇ ਵੀਡੀਓ ਵੇਖ ਲੈਂਦੇ ਹਾਂ ਜੀ।
ਹਾਂਜੀ ਦੋਸਤੋ, ਤੁਹਾਡੇ ਆਪਣੇ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ।
ਹਾਂਜੀ।
ਤੇ ਹੁਣ ਆਪਾਂ ਕੁਝ ਕੁ ਬੰਦਿਆਂ ਦੀ ਕਰਦੇ ਆਂ ਬੇਇੱਜ਼ਤੀ ਬਿਨਾਂ ਟਾਈਮ ਵੇਸਟ ਕੀਤੇ।
ਕੀਤੇ।
तो आओ यार, शुरू करते हैं।
ਬੁੱਢੇ ਹੋ ਗਏ ਵੇਲੇ ਕੀ ਮਕਾਮ ਪਾਉਂਦੇ ਆ, ਇੱਥੇ ਦੁਨੀਆ ਗਵਾਤੀ 2 ਸਾਲਾਂ ਵਿੱਚ ਨੀ।
ਆਹ ਦੇਖ ਲਓ, ਸ਼ਕਲਾਂ ਅੰਬ ਚੂਸੇ ਵਾਲੀਆਂ ਤੇ ਫੀਲਿੰਗਾਂ ਲੈਣੀਆਂ ਮੂਸੇ ਵਾਲੀਆਂ।
ਮੂਸੇ ਵਾਲੀਆਂ।
ਹੈਗਾ ਪੰਜਾਬ ਦਾ ਲੱਤਾਂ ਲੰਮੀਆਂ ਵਾਲਾ ਸਟਾਰ। ਓ ਮੈਂ ਯਾਰ ਡਰਾਈਵਰ ਤਾਂ ਬੜੇ ਦੇਖੇ ਆ, ਪਰ ਇੰਨਾ ਘਟੀਆ ਡਰਾਈਵਰ ਨਹੀਂ ਦੇਖਿਆ। ਉਹ ਸਾਰੀ ਜਗ੍ਹਾ ਸੁੱਕੀ ਪਈ ਆ ਤੇ ਲਿਆ ਕੇ ਗੱਡੀ ਠੱਲਤੀ ਇਹਨੇ ਚਿੱਕੜ 'ਚ।
ਚਿੱਕੜ ਦੇ ਵਿੱਚ।
ਸ਼ਾਬਾਸ਼ ਬੇਟਾ।
ਸ਼ਾਬਾਸ਼।
ਉਹ ਸਿਆਣਿਆਂ ਨੇ ਵੈਸੇ ਸੱਚ ਹੀ ਕਿਹਾ, ਜੱਬਲ ਪੁੱਤ ਜੰਮਣ ਤੇ ਕੰਧਾਂ ਕੰਬਣ।
ਹਾਂਜੀ, ਹਾਂ ਮੇਰੀ ਬੁਗੜੀ, ਕੀ ਖਾ ਰਹੇ ਹੋ?
ਇੱਕ ਹੋਰ ਬੁਗੜੀ ਆ ਗਈ।
ਆਹ ਦੇਖ ਲਓ ਅਮਲੀਏ ਨੂੰ। ਉਹ ਇਹਨੇ ਪੂਰੇ ਪੰਜਾਬ ਦੇ ਲੋਕਾਂ ਦਾ ਨਾ ਜੀਣਾ ਹਰਾਮ ਕਰ ਰੱਖਿਆ। ਉਹ ਇਹਨੂੰ ਸਾਹਮਣੇ ਦਿਖੀ ਵੀ ਆਊਗਾ ਉਹ ਕੀ ਖਾਈ ਜਾਂਦੀ ਆ, ਫਿਰ ਵੀ ਪੁੱਛੀ ਜਾਊਗਾ, "ਬੁਗੜੀ ਕੀ ਖਾ ਰਹੇ ਹੋ?" ਸੱਚੀ ਯਾਰ, ਇਹਨਾਂ ਦੋਨਾਂ ਨੇ ਨਾ ਸਾਰੇ ਲੋਕਾਂ ਨੂੰ ਦੁਖੀ
ਏ ਰੁਕ ਜਾ, ਮੈਂ ਖਵਾਉਣਾ। ਏ ਆ ਵੀ। ਸ਼ਾਬਾਸ਼। ਖਾਇਆ ਕਰ, ਮੋਟੀ ਹੋਏਂਗੀ। ਹਾਂ।
ਆਹ ਦੇਖ ਲਓ ਬੁਗੜੀ ਦੀ ਅਸਲੀ ਸ਼ਕਲ।
ਹੋਰ ਖਾ ਲਾ। ਬਸ, ਰੱਜ ਗਈ? ਢਿੱਡੀ ਭਰ ਗਈ? ਠੀਕ।
ਹਾਂ, ਬੁਗੜੀ ਦੀ ਢਿੱਡੀ ਤਾਂ ਭਰ ਲਾ ਕੇ ਨਾ ਡਕਾਰ ਦਵਾ ਦੇ, ਕਿਉਂਕਿ ਪਨੀਰ ਖਾਧਾ ਹਜ਼ਮ ਹੋ ਜਾਊਗਾ।
ਉਹ ਲਾ ਕੇ ਡਕਾਰ ਦਵਾ ਦੇ।
ਹਾਂ, ਮੈਂ ਬਹੁਤ ਖੁਸ਼ ਹਾਂ, ਮਤਲਬ ਲਾਈਕ ਨਾਲੇ ਆਪਾਂ ਕਿਹੜਾ ਕਿਸੇ ਤੋਂ ਲੈ ਕੇ ਖਾਣਾ ਹਨਾ ਕੁਛ।
ਅੱਛਾ ਜੀ।
ਹਨਾ, ਮੈਂ ਜੋ ਵੀ ਆ, ਮੈਂ ਆਪਦੇ ਸਿਰਫ ਘਰਦਿਆਂ ਕਰਕੇ ਆ।
ਜੋ ਵੀ ਆ, ਇਹ ਕੀ ਮਤਲਬ ਹੋਇਆ ਹੈ? ਉਹ ਤੇਰੇ ਬਾਰੇ ਤਾਂ ਹੁਣ ਬਾਬਾ ਜੀ ਦੱਸਣਗੇ। ਦੱਸਿਓ ਬਾਬਾ ਜੀ। ਓਏ ਇੱਕ ਆਹ ਦੇਖ ਲਓ ਇੱਛਾਧਾਰੀ ਨਾਗ ਜੇ। ਓਏ ਇਹਨਾਂ ਨੇ ਪੰਜਾਬ 'ਚ ਆਪਦੀ ਵੱਖਰੀ ਯੂਨੀਅਨ ਬਣਾ ਰੱਖੀ ਆ।
ਆਓ ਜੱਟ ਦੀ ਮਸ਼ੂਕ ਬੀਬਾ ਰਸ਼ੀਆ ਤੋਂ, ਜੱਟ ਦੀ ਮਸ਼ੂਕ
ਓਏ ਕੱਲਾ ਨਹੀਂ ਪੰਜਾਬ 'ਚ, ਇਹਦੇ ਨਾਲ ਦੇ ਹੋਰ ਵੀ ਬੜੇ ਆ। ਆਹ ਦੇਖੋ।
ਇੱਕ ਸੂਟ 'ਚ ਮੈਂ ਫੋਟੋ ਸੀ ਖਿਚਾਈ ਵੇ, ਮੇਰੇ ਕਹਿਣ ਤੇ ਤੂੰ ਪਿੰਡ ਬੇਬੇ ਨੂੰ ਦਿਖਾਈ ਵੇ, ਤੇਰੀ ਫੋਟੋ ਤਾਂ ਮੈਂ ਰੱਖਾਂ ਫੋਨ ਉੱਤੇ।
ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ, ਪੰਜਾਬ 'ਚ ਇੰਨੇ ਟੈਂਪੂ ਜੇ ਆ ਕਿੱਥੋਂ ਗਏ ਆ? ਓ ਯਾਰ, ਇੰਨੇ ਤਾਂ ਤਿੰਨ ਟਾਇਰਾਂ ਵਾਲੇ ਟੈਂਪੂ ਜੇ ਨਹੀਂ ਫਿਰਦੇ ਜਿੰਨੇ ਇਹ ਫਿਰਦੇ ਆ।
ਇੱਕ ਇਹਨਾਂ ਨੇ ਇੰਸਟਾਗ੍ਰਾਮ ਤੇ ਬੜਾ ਗੰਦ ਪਾ ਰੱਖਿਆ। ਉਹ ਇਹਨਾਂ ਨੇ ਇੰਸਟਾਗ੍ਰਾਮ ਦਾ ਨਾਮ ਹੀ ਚੇਂਜ ਕਰ ਦੇਣਾ ਮੈਨੂੰ ਲੱਗਦਾ। ਉਹ ਇੰਸਟਾਗ੍ਰਾਮ ਤੋਂ ਟੈਂਪੂਗ੍ਰਾਮ ਬਣਾ ਦੇਣਾ।
कहना क्या चाह रहे हैं भाई आप?
लोग ये बोलते हैं कि हमने खुद किया।
ਓਏ ਹੁਣ ਇਹ ਕੀ ਕਹਿੰਦੀ ਆ, ਇਹਦੀ ਗੱਲ ਵੀ ਸੁਣ ਲਓ।
या फेम के लिए किया। फेम तो हमारे पास पहले भी था, जब आपको बताया कि हम लोग कार्ट पे थे।
छी छी छी, आंखें देखो, नीयत में खोट साफ नजर आता है, हवस से भरी हुई।
ਆਹ ਦੇਖ ਲਓ, ਮਸਾਂ ਲੋਕੀ ਗੱਲ ਭੁੱਲਦੇ ਆ ਤੇ ਇਹ ਇੰਟਰਵਿਊ ਦੇ ਕੇ ਨਾ ਫੇਰ ਨਵਾਂ ਮੁੱਦਾ ਛੇੜ ਦਿੰਦੀ ਆ। ਓ ਯਾਰ, ਇਹਨੇ ਵੀ ਨਾ ਸੋਚ ਲਿਆ, ਬਸ ਜਦੋਂ ਹੀ ਲਾਈਕ ਵਿਊ ਘਟ ਜਾਣ ਤੇ ਚਲੋ ਬਾਈ ਕੋਈ ਮੁੱਦਾ ਛੇੜ ਦਈਏ, ਫੇਰ ਆਉਣੇ ਸ਼ੁਰੂ ਹੋ ਜਾਣਗੇ। ਓ ਯਾਰ, ਡਾਂਗ ਚੱਕ ਲਵੇ ਤੇ ਇਹਨਾਂ ਦੇ ਨਾ ਗਿੱਟੇ ਗਿੱਟੇ ਕੁੱਟੇ।
ਮੰਨਦੀ ਹਾਂ ਮੈਂ ਨਾਲ ਤੇਰੇ ਸਰਪੰਚ ਤੇ ਯਾਰ ਖੜੇ, ਪੈ ਗਿਆ ਕੇਸ ਦੁਬਾਰਾ ਤਾਂ।
ਉਹ ਇੱਕ ਆਹ ਦੇਖ ਲਓ, ਉਹ ਮੂੰਹ ਸਿਰ ਤੇ ਐ ਕੱਟ ਜੇ ਮਾਰੀ ਬੈਠਾ ਤੇ ਬਣਿਆ ਫਿਰਦਾ ਸਟਾਰ। ਉਹ ਇਹਨੂੰ ਕਬੱਡੀ ਦੇ ਟੂਰਨਾਮੈਂਟ ਤੇ ਹਾਰ ਪਾ ਕੇ ਸਨਮਾਨਿਤ ਕੀਤਾ ਜਾਂਦਾ, ਜਿਵੇਂ ਪੰਜਾਬ ਲਈ ਪਤਾ ਨਹੀਂ ਕਿੰਨੀ ਗੋਲਡ ਮੈਡਲ ਲੈ ਕੇ ਆਇਆ ਹੋਵੇ। ਉੱਤੋਂ ਉਹ ਦੇਖ ਲਓ ਪਤੰਦਰ ਨੂੰ, ਉਹਦੇ ਪੈਰੀਂ ਹੱਥ ਲਾਈ ਜਾਂਦਾ, ਉਹਨੂੰ ਗੁਰੂ ਬਣਾਈ ਬੈਠਾ ਉਸਤਾਦ ਆਪਦਾ, ਜਿਵੇਂ ਉਹ ਤੋਂ ਬੀਨ ਵਜਾਉਣੀ ਸਿੱਖਦਾ ਰਿਹਾ। ਯਾਰ, ਇਹਨੂੰ ਕਬੱਡੀ ਦੇ ਟੂਰਨਾਮੈਂਟ ਤੇ ਤਾਂ ਹਾਰ ਪਾ ਕੇ ਸਨਮਾਨਿਤ ਕੀਤਾ ਜਾਂਦਾ ਤੇ ਅਸਲੀ ਸੋਸ਼ਲ ਮੀਡੀਆ ਤੇ ਇਹਦੀ ਇੱਜ਼ਤ ਦੇਖ ਲਓ।
ਤੇ ਤੇਰੀ ਬਾਂਹ ਟੁੱਟੀ ਆ, ਤੂੰ ਮਰੇਂਗਾ, ਤੇਰੀ ਮਾਂ ਮਰੂਗੀ, ਤੇਰੀ ਭੈਣ ਮਰੂਗੀ ਦੱਲਿਆ। ਤੈਨੂੰ ਮੈਂ ਦੱਸਦੀ ਆ ਕਿ ਮੈਂ ਕੀ ਚੀਜ਼ ਆ। ਤੇਰੇ ਚ ਤੇ ਇੰਨਾ ਦਮ ਤਾਂ ਹੈ ਨਹੀਂ, ਆਪਦੀ ਮਾਂ ਨਾਲ ਆ ਕੇ ਗੱਲ ਕਰੇਂਗਾ ਤੂੰ। ਇੱਕ ਕੁੜੀ ਤੋਂ ਸਟੋਰੀ ਪਵਾਉਣਾ ਤੂੰ, ਇੱਕ ਭਈਆ ਰਾਣੀ ਤੋਂ ਸਟੋਰੀ ਪਵਾਉਣਾ ਮੇਰੇ ਨੰਬਰਾਂ ਦੀ।
ਆਹ ਵੱਡੀ ਮਾਡਲ ਦੀ ਗੱਲ ਨਾ ਥੋੜ੍ਹੀ ਧਿਆਨ ਨਾਲ ਸੁਣੋ ਜੇ।
ਮਤਲਬ ਸਾਰੇ ਫਰਜ਼ ਮੇਰੀ ਮਾਂ ਨੇ ਹੁਣ ਤੱਕ ਮੇਰੇ ਨਿਭਾਏ ਆ ਤੇ ਮੇਰੇ ਦਿਲ 'ਚ ਵੀ ਬਹੁਤ ਇੱਛਾ ਆ ਕਿ ਮੈਂ ਉਹਨਾਂ ਲਈ ਕੁਛ ਕਰਾਂ, ਹਨਾ, ਤੇ ਉਹ ਵੀ ਕੱਲ੍ਹ ਨੂੰ ਮਾਣ ਮਹਿਸੂਸ ਕਰਨ ਕਿ ਨਹੀਂ, ਅਸੀਂ ਆਪਣੇ ਬੱਚਿਆਂ ਲਈ ਕੁਛ ਕੀਤਾ ਤੇ ਬੱਚਿਆਂ ਨੇ ਮੁੱਲ ਮੋੜਿਆ। ਹਾਲੇ ਤੱਕ ਮੈਂ ਨਹੀਂ ਕਰ ਪਾਈ, ਬਟ ਇਨ ਫਿਊਚਰ ਮੈਂ ਜ਼ਰੂਰ ਕਰੂੰ।
ਓਏ ਨਾ ਕਰੀਂ ਵੀ ਨਾ ਅੱਗੇ ਕੁਛ। ਓਏ ਤੂੰ ਹੁਣੇ ਚੰਨ ਚਾੜ੍ਹਤਾ, ਅੱਗੇ ਜਾ ਕੇ ਕੀ ਕਰੇਂਗੀ? ਓ ਮਾਂ ਵਿਚਾਰੀ ਰੋਂਦੀ ਆ, ਪੁੱਤ ਇਹ ਛੋਟੇ ਕੱਪੜੇ ਨਾ ਪਾਇਆ ਕਰ, ਕਲੱਬਾਂ 'ਚ ਨਾ ਜਾਇਆ ਕਰ, ਦਾਰੂ ਨਾ ਪੀਆ ਕਰ। ਪਰ ਇਹ ਕਿੱਥੇ ਮੰਨਦੀ ਆ, ਉਹ ਇਹਨੇ ਤਾਂ ਨੰਗ ਪੂਣਾ ਦਿਖਾ ਕੇ ਬਸ ਫੇਮਸ ਹੋਣਾ। ਉਹ ਮਾਂ ਦੀ ਗੱਲ ਸੁਣੋ ਪਹਿਲਾਂ ਵਿਚਾਰੀ ਦੀ।
ਮੈਂ ਕੀ ਕਹਿੰਦੀ, ਤੂੰ ਸੰਧੂਆਂ ਦੀ ਧੀ ਏ, ਏਦਾਂ ਦਾ ਕੰਮ, ਮੈਂ ਏਦਾਂ ਹੱਥ ਜੋੜੇ ਨੇ ਵੀ ਏਦਾਂ ਦਾ ਤੂੰ ਰੀਲਾਂ ਪਾਉਨੀ ਏ, ਤੂੰ ਕੱਪੜੇ ਏਦਾਂ ਪਾਉਨੀ ਏ, ਨਹੀਂ ਪੁੱਤ, ਤੇਰਾ ਭਰਾ ਮੁੱਕਿਆ ਹੋਇਆ।
कितने तेजस्वी लोग हैं हमारे पास, कितने शानदार विचार रखते हैं।
ਹਾਂਜੀ ਦੋਸਤੋ, ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ ਤੇ ਤੁਸੀਂ ਵੇਖ ਹੀ ਲਏ ਹੋਣੇ ਆ ਪੰਜਾਬ ਦੇ ਵਿੰਗੇ ਟੇਢੇ ਜਿਹੇ ਸਟਾਰ। ਤੇ ਚੈਨਲ ਨੂੰ ਹੁਣ ਕਰ ਲਓ ਤੁਸੀਂ ਸਬਸਕ੍ਰਾਈਬ, ਕਿਉਂਕਿ ਜੇ ਤੁਸੀਂ ਸਪੋਰਟ ਕਰੋਗੇ ਤੇ ਫੇਰ ਹੀ ਕੋਈ ਹੌਸਲਾ ਵਧਦਾ ਅਗਲੀ ਵੀਡੀਓ ਬਣਾਉਣ ਦਾ। ਤੇ ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ।
ਬਿਲਕੁਲ ਜੀ, ਜ਼ਬਰਦਸਤ ਜੀ, ਵਧੀਆ।
مزہ آ گیا۔ اچھا یار، واقعی وچ کئی کئی ریلاں ایسیاں ہوندیاں نیں، ایہہ واقعی پنجاب دے جیہڑے کئی کئی وچ بہت ہی اوور ہو جاندے نیں، بہت زیادہ۔
مطلب کہ ویو واسطے نا اوہ اپنے آپ نوں بڑا
جداں کہ ہن اوہ دیکھیا، کہندی سدھواں دی دھی اے، ٹھیک اے، لیکن اوہدی ماں رون ڈئی اے، اوہ فیمس ہون واسطے ایسیاں ایسیاں ریلاں پان ڈئی اے، مطلب، لیکن پنجاب دا دستور اے۔
لیکن پنجاب دا ایہہ کلچر تے نہیں ہیگا۔
پنجاب دا کلچر واقعی نہیں، شلوار قمیض ہو گئی۔
شلوار قمیض اے، کلچر پنجاب دا ایہہ ہیگا۔
لیکن ایہہ جیہڑے چھوٹے چھوٹے لباس پانا، ایہہ پنجاب دا تے کلچر ہے یار، تاں کر کے ایہہ چیزاں دی وجہ توں دیکھیا۔
ہی نہیں ہیگا۔ لیکن ایہہ ویکھو نا، اگر ایہنوں ویکھیا جاوے تے ویرے نے اوہنوں مطلب کہ سبق دین دی وی کوشش کیتی۔
ہاں جی، کہ میرے ویڈیو توں ہی
شاید کہ لوک تیرے بارے چ کی سوچدے نیں، کی پوائنٹ آف ویو رکھدے نیں، تے تینوں ایہدے بارے سوچنا چاہیدا۔
ایہناں دی وجہ تے دیکھیا کہ بہت زیادہ ٹیمپو جیہڑے نیں نا، اوہ اپنے آپ نوں بہت پراؤڈ فیل کرن لگ گئے نیں۔ کیونکہ جے ایہہ اپنے آپ نوں اینا آزاد فیل کر سکدیاں نیں، ٹھیک اے، اپنے آپ دا
لیکن ایہہ ویکھو نا، ایہدا مطلب ایہہ کہ سوشل میڈیا توں تسی فیم لین واسطے تسی اپنے آپ نوں جسم یا ایویں دے
ایہہ کم تے نہیں نا کر سکدے باقی۔ لیکن کامیڈی اپنی جگہ، ٹھیک اے، باقی ویڈیوز اپنی جگہ، لیکن جو اک انسان دی ہوندی اے نا کہ آہ ساڈی لمٹ اے، آہ ساڈا مطلب کہ کلچر اے، اوہنوں کراس کرنا اوہ علیحدہ ہو جاندا اے، ٹھیک اے، ایہہ نہیں صحیح گل۔
باقی نہیں، ایہہ کہ
لیکن باقی جیہڑیاں کامیڈی ویڈیو ہوندیاں نیں، اوہناں دے اتے جیہڑیاں ریلاں بندیاں نیں یار، اوہ تے واقعی ودھیا ہوندیاں نیں۔
ویکھو نا، ویرے نوں تسی موقع دیو گے تے ویرے
تہاڈی کتے خانی کرے گا۔ اگر تسی موقع نہ دیو گے تے اوہ نہیں کرے گا۔
نہیں کرے گا۔
بالکل جی۔ تے ایداں ہی تہانوں پتہ اے کہ ایہناں دیاں جیہڑے کامیڈی بوائے دیاں ویڈیو نیں، ایہناں دے وچ بہت زیادہ ویڈیو ایسیاں ہوندیاں نیں جیہدے وچ اوہ ریلاں صرف ایس مقصد واسطے چکدے نیں کہ اگلے انسان نوں تھوڑا جیہا سبق مل سکے۔
ہاں، نیکسٹ ٹائم۔
ہر ویڈیو اوہناں دی کامیڈی واسطے نہیں ہوندی اے۔ ویکھیا، جیہڑیاں اوہ ایس طرح دیاں ویڈیو ہوندیاں نا، اوہناں دے پچھے اوہ مطلب کہ کسے وی طرح دا ایموجی یا ہسن والا اوہ سین نہیں کرے گا، ٹھیک اے۔ ایہہ انسان نوں خود اینا کو سوچ جانا چاہیدا، سوچ لینا چاہیدا۔ باقی جی اپنے ویراں بھیناں توں پچھ لیندے آں جی، اوہناں دی وی کوئی رائے ہوئے گی، اوہ سانوں جیہڑی رائے دین گے اوہ وی بہتر ہوئے گی، کمنٹ کر کے ضرور دسن۔ ملدے آں ایداں ہی کسے ہور اچھی جیہی ویڈیو دے نال۔ سانوں دیو اجازت، گڈ بائے، ٹیک کیئر، رب راکھا۔